ਅੱਜ ਅਸੀਂ ਵਿਚਾਰਨ ਦਾ ਯਤਨ ਕਰਾਂਗੇ ਕਿ ਪੰਜ ਅਤੇ ਛੇ ਜੂਨ ਉੱਨੀ ਸੌ ਚੁਰਾਸੀ ਨੂੰ sri darbar sahib ਕੰਪਲੈਕਸ ਦੇ ਅੰਦਰ ਕੀ ਕੁਝ ਵਾਪਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪ ਜੀ ਨੇ ਪਿਛਲੇਰੀਆਂ ਵੀਡੀਓ ਦੇ ਵਿੱਚ ਸਰਵਣ ਕੀਤਾ ਹੈ ਕਿ ਇੱਕ ਜੂਨ ਵਾਲੇ ਦਿਨ ਸੀ ਆਰ ਪੀ ਨੇ sri darbar sahib ਦੇ ਉੱਪਰ ਸੱਤ ਘੰਟੇ ਦੇ ਕਰੀਬ ਜਿਹੜੀ ਉਹ ਅੰਨ੍ਹੇਵਾਹ ਫਾਇਰਿੰਗ ਕੀਤੀ ਸੀ, ਜਿਸ ਦੇ ਦੌਰਾਨ ਗਿਆਰਾਂ ਸਿੱਖ ਜਿਹੜੇ ਸਨ ਉਹ ਸ਼ਹੀਦ ਹੋ ਜਾਂਦੇ ਆ, ਜਿਨ੍ਹਾਂ ਵਿੱਚੋਂ ਸੱਤ ਜਿਹੜੇ ਸ਼ਰਧਾਲੂ ਸੀ ਔਰ ਚਾਰ ਸਿੱਖ ਜਿਹੜੇ ਉਹ ਖਾੜਕੂ ਸਨ ਜਿਹੜੇ ਅੱਗੋਂ ਲੜਦੇ ਪਏ ਸੀ। ਦੋ ਜੂਨ ਵਾਲੇ ਦਿਨ ਜਿਹੜਾ ਵਾ ਸਰਦਾਰ ਮਹਿੰਗਾ ਸਿੰਘ ਬੱਬਰ ਦਾ ਸੰਸਕਾਰ ਕੀਤਾ ਜਾਂਦਾ ਹੈ ਔਰ akali dal ਨੇ ਮੀਟਿੰਗ ਕੀਤੀ ਔਰ ਵੱਖ-ਵੱਖ ਜਿਹੜੇ ਅਕਾਲੀ ਲੀਡਰ ਸਨ ਉਹਨਾਂ ਨੇ ਬਿਆਨ ਜਾਰੀ ਕਰਕੇ ਇਹਦੀ ਨਿਖੇਧੀ ਕੀਤੀ ਸੀ। ਦੋ ਜੂਨ ਵਾਲੇ ਦਿਨ ਹੀ ਸ਼ਾਮ ਨੂੰ ਜਿਹੜਾ ਇੰਦਰਾ ਗਾਂਧੀ ਨੇ ਰਾਸ਼ਟਰ ਨੂੰ ਸੰਬੋਧਨ ਕੀਤਾ, ਉਹਨੇ akali dal ਨੂੰ ਮੋਰਚਾ ਵਾਪਸ ਲੈਣ ਦੀ ਅਪੀਲ ਕੀਤੀ, ਪਰ ਪੰਜਾਬ ਦੇ ਵਿੱਚ ਭੇਜੀ ਹੋਈ ਫੌਜ ਦਾ ਉਹਨੇ ਕੋਈ ਜ਼ਿਕਰ ਜਿਹੜਾ ਉਹ ਨਹੀਂ ਸੀ ਕੀਤਾ। ਤਿੰਨ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸੀ। ਕਰਫਿਊ ਦੇ ਵਿੱਚ ਦੋ ਘੰਟੇ ਵਾਸਤੇ ਜਿਹੜੀ ਉਹ ਢਿੱਲ ਦਿੱਤੀ ਗਈ। ਜਿਹੜੇ ਸ਼ਰਧਾਲੂ ਜਿਹੜੇ sri darbar sahib ਦੇ ਅੰਦਰ ਆ ਗਏ ਜਾਂ ਜਿਹੜੇ ਮੋਰਚੇ ਦੇ ਵਿੱਚ ਗ੍ਰਿਫਤਾਰੀਆਂ ਦੇਣ ਵਾਸਤੇ ਸਿੱਖ ਆਏ ਹੋਏ ਸਨ, ਉਹ ਪਰਤ ਕੇ ਵਾਪਸ ਬਾਹਰ ਨਹੀਂ ਜਾ ਸਕੇ, ਜਿਸ ਤੋਂ ਬਾਅਦ ਦੁਬਾਰਾ ਫਿਰ ਕਰਫਿਊ ਜਿਹੜਾ ਉਹ ਲਗਾ ਦਿੱਤਾ ਗਿਆ ਸੀ। ਤਿੰਨ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਹੀ ਜਿਹੜਾ ਕੁਝ ਪੱਤਰਕਾਰ ਜਿਹੜੇ ਆ ਸੰਤ ਹਰਚਰਨ ਸਿੰਘ ਲੌਂਗੋਵਾਲ ਨੂੰ ਮਿਲੇ ਤੇ ਕਿਹਾ ਕਿ ਇੰਦਰਾ ਗਾਂਧੀ ਨੇ ਜਿਹੜਾ ਤੁਹਾਨੂੰ ਮੋਰਚਾ ਵਾਪਸ ਲੈਣ ਦੀ ਅਪੀਲ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਤਾਂ ਸੰਤ ਹਰਚਰਨ ਸਿੰਘ ਲੌਂਗੋਵਾਲ ਕਹਿਣ ਲੱਗੇ ਕਿ ਅਸੀਂ ਮੋਰਚਾ ਵਾਪਸ ਨਹੀਂ ਲਵਾਂਗੇ। ਇਸੇ ਤਰ੍ਹਾਂ ਦੇ ਨਾਲ ਕੁਝ ਪੱਤਰਕਾਰ ਜਿਹੜੇ, ਜਿਹਦੇ ਵਿੱਚ ਹਰਬੀਰ ਭੰਵਰ ਹੋਵੇ, ਸੁਭਾਸ਼ ਪਰਪੇਕਰ ਹੋਵੇ ਤੇ ਕੁਝ ਹੋਰ ਪੱਤਰਕਾਰ ਜਿਹੜੇ ਹੈ ਉਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਿਲਦੇ ਹੈ। ਤਾਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਉਹਨਾਂ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਸਿੱਖ ਜਿਹੜੇ ਆ ਭਾਰਤ ਦੇ ਵਿੱਚ ਗੁਲਾਮ ਹੈ, ਮੈਂ ਇਹਨਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਕੱਟ ਦਿਆਂਗਾ। ਤਾਂ ਉਸ ਵੇਲੇ ਦੇ ਨਾਲ ਜਦੋਂ ਰਣਨੀਤੀ ਦੇ ਬਾਰੇ ਪੱਤਰਕਾਰਾਂ ਨੇ ਪੁੱਛਿਆ ਤਾਂ ਉਸ ਵੇਲੇ ਬਾਬਾ ਜਰਨੈਲ ਸਿੰਘ ਕਹਿੰਦੇ ਰਣਨੀਤੀ ਦੇ ਬਾਰੇ ਤੁਹਾਨੂੰ ਜਨਰਲ ਸੁਬੇਗ ਸਿੰਘ ਦੱਸ ਸਕਦੇ ਆ। ਪੱਤਰਕਾਰਾਂ ਨੇ ਜਨਰਲ ਸੁਬੇਗ ਸਿੰਘ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਹੁਣ ਤੱਕ ਦੇਸ਼ ਵਾਸਤੇ ਬਹੁਤ ਜੰਗਾਂ ਲੜੀਆਂ, ਤਾਂ ਹੁਣ ਤੁਸੀਂ ਉਸੇ ਫੌਜ ਦੇ ਖਿਲਾਫ ਲੜੋਗੇ? ਤਾਂ ਜਨਰਲ ਸੁਬੇਗ ਸਿੰਘ ਕਹਿਣ ਲੱਗੇ, ਕਹਿੰਦੇ ਕਿ ਅੱਜ ਤੱਕ ਮੈਂ ਦੇਸ਼ ਦੇ ਵਾਸਤੇ ਲੜਦਾ ਰਿਹਾ, ਹੁਣ ਮੈਂ ਆਪਣੇ ਧਰਮ ਵਾਸਤੇ ਲੜਾਂਗਾ, ਆਪਣੇ sri darbar sahib ਜੀ ਦੀ ਪਵਿੱਤਰਤਾ ਦੇ ਵਾਸਤੇ ਲੜਾਂਗਾ ਔਰ ਆਪਣੀ ਕੌਮ ਦੀ ਆਜ਼ਾਦੀ ਵਾਸਤੇ ਜਿਹੜਾ ਉਹ ਲੜਾਂਗਾ। ਫਿਰ ਚਾਰ ਜੂਨ ਉੱਨੀ ਸੌ ਚੁਰਾਸੀ ਦਾ ਦਿਨ ਚੜ੍ਹਦਾ ਚੜ੍ਹਦਾ ਹੈ। ਅੰਮ੍ਰਿਤ ਵੇਲੇ sri darbar sahib ਜੀ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਪ੍ਰਕਾਸ਼ਮਾਨ ਕੀਤਾ ਜਾਂਦਾ ਹੈ। ਜਦੋਂ ਪ੍ਰਕਾਸ਼ਮਾਨ ਪਾਵਨ ਸਰੂਪ ਹੁੰਦਾ ਹੈ ਤਾਂ ਉਸ ਤੋਂ ਤੁਰੰਤ ਬਾਅਦ ਚਾਰ ਵੱਜ ਕੇ ਪੰਜਾਹ ਮਿੰਟ ਦੇ ਉੱਪਰ ਗੋਲਾਬਾਰੀ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ ਔਰ ਸਾਰਾ ਦਿਨ ਭਿਆਨਕ ਜਿਹੜੀ ਹੈ ਗੋਲਾਬਾਰੀ ਹੁੰਦੀ ਰਹਿੰਦੀ ਹੈ। ਔਰ ਸ਼ਾਮ ਦੇ ਵੇਲੇ ਜਿਹੜਾ ਵਾ ਇੰਨੀ ਗੋਲਾਬਾਰੀ ਚੱਲ ਰਹੀ ਸੀ ਕਿ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਜਿਹੜਾ ਉਹ ਸੁੱਖ ਆਸਣ ਕਰਕੇ Sri Akal Takhat Sahib ਜੀ ਦੇ ਅੰਦਰ ਕੋਠਾ ਸਾਹਿਬ ਵਾਲੀ ਥਾਂ ਦੇ ਉੱਪਰ ਸੁਸ਼ੋਭਿਤ ਨਹੀਂ ਕੀਤਾ ਗਿਆ, ਬਲਕਿ ਉਹਨੂੰ ਹਰ ਕੀ ਪੌੜੀ ਦੇ ਉੱਪਰ ਹੀ ਜਿਹੜਾ ਵਾ ਉਹ ਸੁੱਖ ਆਸਣ ਕੀਤਾ ਗਿਆ ਸੀ। Sri darbar sahib ਦਾ ਬਿਜਲੀ ਪਾਣੀ ਕੱਟ ਦਿੱਤਾ ਗਿਆ ਸੀ, ਫੋਨ ਜਿਹੜੇ ਉਹ ਡੈੱਡ ਪਏ ਸੀ ਔਰ ਅਖਬਾਰਾਂ ਦੇ ਉੱਪਰ ਸੈਂਸਰ ਲਾ ਦਿੱਤਾ ਗਿਆ ਸੀ। ਕੋਈ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਖਬਰ ਜਿਹੜੀ ਉਹ ਬਾਹਰ ਨਹੀਂ ਸੀ ਜਾ ਸਕਦੀ। ਤਿੰਨ ਜੂਨ ਵਾਲੇ ਦਿਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੋਣ ਕਰਕੇ ਜਿਹੜਾ ਇੱਕ ਸਿੱਖਾਂ ਦਾ ਜਥਾ ਪਾਕਿਸਤਾਨ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਗਿਆ ਸੀ। ਤਾਂ ਪੰਜ ਜੂਨ ਵਾਲੇ ਦਿਨ ਜਿਹੜੀ ਆ ਬੀ ਬੀ ਸੀ ਤੇ ਖਬਰ ਆਉਂਦੀ ਹੈ ਕਿ ਭਾਰਤ ਸਰਕਾਰ ਨੇ ਪਾਕਿਸਤਾਨ ਸਰਕਾਰ ਨੂੰ ਦੋ ਦਿਨ ਵਾਸਤੇ ਹੋਰ ਜਥਾ ਉੱਥੇ ਰੋਕਣ ਵਾਸਤੇ ਕਿਹਾ ਹੈ। ਤਾਂ ਇਹ ਜਥਾ ਜਿਹੜਾ ਦੋ ਦਿਨ ਵਾਸਤੇ ਹੋਰ ਉੱਥੇ ਰੋਕ ਦਿੱਤਾ ਜਾਂਦਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਸੜਕਾਂ ਦੇ ਉੱਪਰ ਸੰਨਾਟਾ ਛਾਇਆ ਹੋਇਆ ਸੀ, ਲੇਕਿਨ ਬਖਤਰਬੰਦ ਗੱਡੀਆਂ ਦਾ ਜਿਹੜਾ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਉਹ ਪੈ ਰਿਹਾ ਸੀ। ਆਕਾਸ਼ ਦੇ ਵਿੱਚੋਂ ਜਿਹੜੇ ਅੱਗ ਦੇ ਅੰਗਿਆਰ ਜਿਹੜੇ ਨਜ਼ਰ ਆ ਰਹੇ ਸੀ, ਜਿਹੜੇ sri darbar sahib ਕੰਪਲੈਕਸ ਦੇ ਉੱਪਰ ਜਿਹੜਾ ਉਹ ਗੋਲਾਬਾਰੀ ਕੀਤੀ ਜਾ ਰਹੀ ਸੀ, ਉਹਦੀਆਂ ਚੰਗਿਆੜੀਆਂ ਆਕਾਸ਼ ਦੇ ਵਿੱਚ ਵੀ ਦਿਖਾਈ ਦੇ ਰਹੀਆਂ ਸੀ। ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਪਿਛਲੇ ਪਾਸੇ ਇੱਕ ਪਾਣੀ ਵਾਲੀ ਟੈਂਕੀ ਸੀ ਔਰ ਇਸ ਟੈਂਕੀ ਦੇ ਉੱਪਰ ਜਿਹੜਾ ਵਾ ਉਹ ਖਾੜਕੂ ਸਿੱਖਾਂ ਦਾ ਇੱਕ ਜ਼ਬਰਦਸਤ ਮੋਰਚਾ ਸੀ, ਜਿਹਦੇ ਤੋਂ ਖਾੜਕੂ ਸਿੱਖ ਜਿਹੜੇ ਆ ਫੌਜ ਦੀ ਜਵਾਬੀ ਕਾਰਵਾਈ ਕਰ ਰਹੇ ਸਨ। ਤਾਂ ਜਥੇਦਾਰ ਜੋਗਿੰਦਰ ਸਿੰਘ ਵਦਾਂਤੀ ਦੇ ਮੁਤਾਬਕ ਪੰਜ ਜੂਨ ਉੱਨੀ ਸੌ ਚੁਰਾਸੀ ਦੁਪਹਿਰ ਡੇਢ ਵਜੇ ਉਹ ਜਿਹੜੀ ਪਾਣੀ ਵਾਲੀ ਟੈਂਕੀ ਸੀ ਉਹ ਬੰਬ ਮਾਰ ਕੇ ਤੋੜ ਦਿੱਤੀ ਜਾਂਦੀ ਹੈ, ਜਿਹਦੇ ਨਾਲ ਸਿੱਖਾਂ ਦਾ ਇੱਕ ਮੋਰਚਾ ਜਿਹੜਾ ਉਹ ਖਤਮ ਹੋ ਜਾਂਦਾ ਹੈ ਔਰ ਪਾਣੀ ਜਿਹੜਾ ਆਲੇ ਦੁਆਲੇ ਸਰਾਵਾਂ ਦੇ ਵਿੱਚ ਭਰ ਜਾਂਦਾ ਹੈ। ਪੰਜ ਅਤੇ ਛੇ ਜੂਨ ਦੀ ਦਰਮਿਆਨੀ ਰਾਤ ਨੂੰ ਵੀ ਜਿਹੜਾ ਸੀ ਉਹ sri Akal Takhat Sahib ਦੇ ਉੱਪਰ ਭਿਆਨਕ ਗੋਲਾਬਾਰੀ ਜਿਹੜੀ ਉਹ ਹੁੰਦੀ ਰਹਿੰਦੀ ਹੈ ਤੇ ਅੰਦਰੋਂ ਖਾੜਕੂ ਸਿੱਖ ਜਿਹੜੇ ਸਨ ਉਹ ਵੀ ਜਵਾਬੀ ਕਾਰਵਾਈ ਕਰਦੇ ਹੈ। ਤਾਂ ਇਸੇ ਰਾਤ ਨੂੰ ਜਿਹੜਾ ਸੀ ਉਹ ਕਮਾਂਡੋ ਜਿਹੜੇ ਆ ਸ਼੍ਰੀ ਅੰਮ੍ਰਿਤਸਰ ਪਾਵਨ ਸਰੋਵਰ ਦੇ ਵਿੱਚ ਉਤਾਰੇ ਜਾਂਦੇ ਆ, ਜਿਨ੍ਹਾਂ ਦਾ ਕੰਮ ਸੀ ਕਿ ਉਹਨਾਂ ਨੇ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਆਪਣਾ ਕਬਜ਼ਾ ਕਰਨਾ ਸੀ। ਇਸ ਗੱਲ ਦਾ ਪਤਾ ਜਿਹੜਾ ਖਾੜਕੂ ਸਿੱਖਾਂ ਨੂੰ ਲੱਗ ਜਾਂਦਾ ਤੇ ਉਹਨਾਂ ਨੇ ਅੱਗੋਂ ਮਸ਼ੀਨ ਗਨ ਦੀਆਂ ਗੋਲੀਆਂ ਦੇ ਨਾਲ ਉਹਨਾਂ ਕਮਾਂਡੋਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਰਕਾਰੀ ਸੂਤਰਾਂ ਦੇ ਮੁਤਾਬਕ ਇਹਨਾਂ ਕਮਾਂਡੋਆਂ ਦੀ ਗਿਣਤੀ ਜਿਹੜੀ ਉਹ ਸੱਠ ਦੇ ਕਰੀਬ ਸੀ। ਆਸਾ ਜੀ ਕੀ ਵਾਰ ਦਾ ਕੀਰਤਨ ਕਰਨ ਵਾਸਤੇ ਆਏ ਭਾਈ ਅਮਰੀਕ ਸਿੰਘ ਜੀ ਜਿਹੜੇ ਸਨ ਉਹ ਵੀ ਗੋਲੀ ਲੱਗਣ ਕਰਕੇ ਸ਼ਹੀਦ ਹੋ ਜਾਂਦੇ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਪ੍ਰਕਾਸ਼ਮਾਨ ਸੀ, ਦੱਖਣ ਦੀ ਬਾਹੀ ਤੋਂ ਇੱਕ ਗੋਲੀ ਆਉਂਦੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਵਿੱਚ ਲੱਗਦੀ ਹੈ, ਜਿਹੜੀ ਜਿਲਦ ਤੋਂ ਲੈ ਕੇ ਮੁੱਢਲੇ ਦੋ ਸੌ ਬਿਆਸੀ ਦੇ ਕਰੀਬ ਅੰਗ ਜਿਹੜੇ ਉਹਨਾਂ ਨੂੰ ਕੱਟ ਕੇ ਨਿਕਲ ਜਾਂਦੀ ਹੈ। ਇਹ ਗੋਲੀ ਵੀ sri Akal Takhat Sahib ਦੇ ਉੱਪਰ ਸਾਂਭੀ ਹੋਈ ਹੈ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਵੀ ਜਿਹੜਾ sri Akal Takhat Sahib ਦੇ ਉੱਪਰ ਸੰਭਾਲਿਆ ਹੋਇਆ, ਜਿਹਦੇ ਵਿੱਚ ਉਸ ਵੇਲੇ ਗੋਲੀ ਆਣ ਕੇ ਲੱਗਦੀ ਹੈ। ਕੁਝ ਕਮਾਂਡੋ ਜਿਹੜੇ ਸਨ ਉਹ ਪਾਪੜਾਂ ਵਾਲੇ ਬਾਜ਼ਾਰ ਥਾਣੀ sri Akal Takhat Sahib ਦੇ ਉੱਪਰ ਭੇਜੇ ਜਾਂਦੇ ਹੈ, ਜਿਨ੍ਹਾਂ ਨੇ ਜਾ ਕੇ sri Akal Takhat Sahib ਦੇ ਉੱਪਰ ਹਮਲਾ ਕਰਨਾ ਸੀ। ਲੇਕਿਨ ਖਾੜਕੂ ਸਿੱਖਾਂ ਨੇ ਇਹਨਾਂ ਦੇ ਉੱਪਰ ਕੋਈ ਜ਼ਹਿਰੀਲੀ ਚੀਜ਼ ਜਿਹੜੀ ਸੁੱਟੀ, ਮਾਰ ਦਈਏ ਮਾਰ ਦਈਏ ਦਾ ਰੌਲਾ ਪਾ ਕੇ ਉਹ ਕਮਾਂਡੋ ਜਿਹੜੇ ਪਿੱਛੇ ਨੂੰ ਦੌੜ ਜਾਂਦੇ ਆ ਤੇ ਉਹਨਾਂ ਵਿੱਚੋਂ ਬਹੁਤ ਸਾਰੇ ਕਮਾਂਡੋ ਜਿਹੜੇ ਉਹ ਮਾਰੇ ਵੀ ਜਾਂਦੇ ਆ।
ਜਦੋਂ ਫੌਜ ਦੀ ਕੋਈ ਵੀ ਪੇਸ਼ ਨਾ ਗਈ, ਕਿਉਂਕਿ ਇੱਕ ਜੂਨ ਤੋਂ ਲੈ ਕੇ ਪੰਜ ਜੂਨ ਦੀ ਰਾਤ ਪੈ ਚੁੱਕੀ ਸੀ ਤੇ ਅਜੇ ਤੱਕ ਵੀ sri darbar sahib ਦੇ ਨੇੜੇ ਤੇੜੇ ਫੌਜ ਜਿਹੜੀ ਉਹ ਨਹੀਂ ਸੀ ਜਾ ਸਕੀ, ਕਿਉਂਕਿ ਅੰਦਰੋਂ ਖਾੜਕੂ ਸਿੱਖ ਜਿਹੜੇ ਉਹ ਮੁਕਾਬਲਾ ਕਰ ਰਹੇ ਸੀ। ਭਾਵੇਂ ਕਿ ਬਾਹਰਲੇ ਜਿਹੜੇ ਬਹੁਤ ਸਾਰੇ ਮੋਰਚੇ ਆ ਉਹ ਖਤਮ ਹੋ ਚੁੱਕੇ ਸੀ, ਉਹਨਾਂ ਦੇ ਵਿੱਚ ਸਿੱਖ ਜਿਹੜੇ ਉਹ ਸ਼ਹੀਦ ਹੋ ਚੁੱਕੇ ਸੀ, ਤਾਂ ਪਰ ਅਜੇ ਵੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਜਿਹੜੀ ਫੌਜ ਦਾਖਲ ਨਹੀਂ ਸੀ ਹੋ ਸਕੀ। ਤੇ ਆਖਰਕਾਰ ਫਿਰ ਫੌਜ ਦੇ ਵੱਲੋਂ ਇੱਕ ਛੋਟਾ ਟੈਂਕ ਜਿਹੜਾ sri darbar sahib ਪਰਕਰਮਾ ਦੇ ਵਿੱਚ ਉਤਾਰਿਆ ਜਾਂਦਾ ਹੈ। ਤਾਂ ਸਿੱਖਾਂ ਨੇ ਜਿਹੜਾ ਸੀ ਉਹਦੇ ਉੱਪਰ ਆਰ ਡੀ ਐਕਸ ਐਸਾ ਸੁੱਟਿਆ ਕਿ ਉਹ ਜਿਹੜਾ ਟੈਂਕ ਹੈ ਉਹ ਰਾਤ ਦਸ ਵਜੇ ਜਿਹੜਾ ਉਹ ਨਕਾਰਾ ਹੋ ਜਾਂਦਾ ਹੈ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਕਿ ਬਖਤਰਬੰਦ ਗੱਡੀਆਂ ਜਿਹੜੀਆਂ ਸੀ ਉਹ ਵੀ sri darbar sahib ਪਰਕਰਮਾ ਦੇ ਵਿੱਚ ਭੇਜੀਆਂ, ਜਿਹਦੇ ਉੱਪਰ ਸਿੱਖਾਂ ਨੇ ਇੱਕ ਰਾਕਟ ਸੁੱਟਿਆ ਤੇ ਜਿਹਦੇ ਕਰਕੇ ਉਹ ਜਿਹੜੀ ਬਖਤਰਬੰਦ ਗੱਡੀ ਉਹ ਵੀ ਨਕਾਰੀ ਜਾਂਦੀ ਹੈ। ਤੇ ਆਖਰਕਾਰ ਫਿਰ ਛੇ ਜੂਨ ਉੱਨੀ ਸੌ ਚੁਰਾਸੀ ਦਾ ਉਹ ਦਿਨ ਚੜ੍ਹਦਾ ਹੈ ਜਦੋਂ ਵੱਡੇ ਟੈਂਕ sri darbar sahib ਪਰਕਰਮਾ ਦੇ ਵਿੱਚ ਭੇਜੇ ਜਾਂਦੇ ਹੈ। ਹੁਣ ਤੱਕ ਜਨਰਲ ਸੁਬੇਗ ਸਿੰਘ ਜਿਹੜੇ ਆ ਉਹ ਸ਼ਹਾਦਤ ਦਾ ਜਾਮ ਪੀ ਚੁੱਕੇ ਸੀ, ਕਿਉਂਕਿ ਇਹ ਸਾਰੀ ਦੀ ਸਾਰੀ ਪਲੈਨਿੰਗ ਜਿਹੜੀ ਅੰਦਰ ਦੀ ਉਹ ਜਨਰਲ ਸੁਬੇਗ ਸਿੰਘ ਹੁਣਾਂ ਨੇ ਕੀਤੀ ਸੀ। ਤਾਂ ਹੁਣ ਜਿਹੜੇ ਕੁਝ ਖਾੜਕੂ ਸਿੱਖ ਸਨ ਉਹ ਅੱਗੋਂ ਜਵਾਬੀ ਕਾਰਵਾਈ ਜਿਹੜੀ ਉਹ ਕਰਦੇ ਪਏ ਸੀ। ਵੱਡੇ ਟੈਂਕ ਆਉਣ ਕਰਕੇ ਟੈਂਕਾਂ ਨੇ ਗੋਲੇ ਦਾਗੇ ਤੇ sri Akal Takhat Sahib ਦੀ ਇਮਾਰਤ ਦੇ ਵਿੱਚ ਜਿਹੜਾ ਉਹ ਵੱਡਾ ਮਘੋਰਾ ਜਿਹੜਾ ਸਾਹਮਣੇ ਵਾਲੇ ਪਾਸੇ ਤੋਂ ਜਿਹੜਾ ਉਹ ਪੈ ਚੁੱਕਾ ਸੀ। ਜਥੇਦਾਰ ਜੋਗਿੰਦਰ ਸਿੰਘ ਵਦਾਂਤੀ ਦੇ ਮੁਤਾਬਕ ਨੌ ਵਜੇ ਤੋਂ ਲੈ ਕੇ ਸਵਾ ਨੌ ਵਜੇ ਤੱਕ sri Akal Takhat Sahib ਦੇ ਸਨਮੁਖ ਜਿਹੜੀ ਹੈ ਬਹੁਤ ਗੋਲਾਬਾਰੀ ਹੁੰਦੀ ਹੈ। ਉਧਰੋਂ ਖਾੜਕੂ ਸਿੱਖ ਜਵਾਬੀ ਕਾਰਵਾਈ ਕਰਦੇ ਸੀ, ਇਧਰੋਂ ਭਾਰਤੀ ਫੌਜ ਜਿਹੜੀ ਉਹ ਗੋਲੀ ਚਲਾ ਰਹੀ ਸੀ। ਤਾਂ ਸਹਿਜੇ ਸਹਿਜੇ sri Akal Takhat Sahib ਤੋਂ ਗੋਲੀ ਆਉਣੀ ਜਿਹੜੀ ਬੰਦ ਹੋ ਜਾਂਦੀ ਹੈ। ਇਹਦਾ ਸਪਸ਼ਟ ਭਾਵ ਸੀ ਕਿ ਸਹਿਜੇ ਸਹਿਜੇ ਜਿਹੜੇ ਅੰਦਰ ਸਿੱਖ ਅੰਦਰੋਂ ਮੁਕਾਬਲਾ ਕਰ ਰਹੇ ਸੀ ਉਹ ਸ਼ਹਾਦਤ ਦਾ ਜਾਮ ਪੀ ਚੁੱਕੇ ਸਨ। ਤਾਂ ਇਸ ਤਰ੍ਹਾਂ ਦੇ ਨਾਲ ਫਿਰ ਛੇ ਜੂਨ ਵਾਲੇ ਦਿਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਜਿਹੜੇ ਬਾਬਾ ਥਾਰਾ ਸਿੰਘ, ਅਮਰੀਕ ਸਿੰਘ ਜੀ ਹੋਣੀ, ਬਹੁਤ ਸਾਰੇ ਸਿੱਖ ਜਿਹੜੇ ਉਹ ਸ਼ਹੀਦ ਹੋ ਚੁੱਕੇ ਸਨ। ਦਰਸ਼ਨ ਦਿਦਾਰੇ ਕਰਨ ਵਾਸਤੇ ਆਈ ਸੰਗਤ ਜਿਹੜੀ ਆ ਉਹ ਸ਼ਹੀਦ ਹੋ ਚੁੱਕੀ ਸੀ। ਪਰਕਰਮਾ ਦੇ ਵਿੱਚ ਜਿਹੜੀਆਂ ਸਿੱਖਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਰੁਲਦੀਆਂ ਫਿਰਦੀਆਂ ਸੀ। sri darbar sahib ਅੰਮ੍ਰਿਤ ਸਰੋਵਰ ਹੈ, ਜਿਹਦੇ ਵਿੱਚੋਂ ਸਿੱਖ ਚੁਲਾ ਲੈ ਕੇ ਮੁਕਤੀ ਦੀ ਜਾਚਨਾ ਕਰਦਾ ਏ, ਉਹ ਅੰਮ੍ਰਿਤ ਸਰੋਵਰ ਦੇ ਵਿੱਚ ਲਾਸ਼ਾਂ ਜਿਹੜੀਆਂ ਉਹ ਤਰਦੀਆਂ ਫਿਰਦੀਆਂ ਸੀ ਤੇ ਉਹ ਅੰਮ੍ਰਿਤ ਸਰੋਵਰ ਦਾ ਜਲ ਜਿਹੜਾ ਉਹ ਲਹੂ ਦੇ ਨਾਲ ਲਾਲ ਹੋਇਆ ਪਿਆ ਸੀ। Sri Akal Takhat Sahib ਜੀ ਜਿਹੜਾ ਸੀ ਉਹ ਸਾਹਮਣੇ ਪਾਸੇ ਤੋਂ ਸੜਦਾ ਪਿਆ ਸੀ ਔਰ ਦਰਸ਼ਨੀ ਡਿਉਢੀ ਦੇ ਵਿੱਚ ਵੀ ਵੱਡਾ ਮਘੋਰਾ ਜਿਹੜਾ ਉਹ ਪੈ ਚੁੱਕਾ ਸੀ। ਤਾਂ ਸ਼ਾਮ ਦੇ ਵੇਲੇ ਜਦੋਂ ਫੌਜ ਨੇ ਜਿਹੜਾ ਅਨਾਉਂਸ ਕੀਤਾ ਕਿ ਜਿਹੜਾ ਜਿਹੜਾ ਬਾਹਰ ਆਉਣਾ ਚਾਹੁੰਦਾ ਉਹ ਆ ਸਕਦਾ, ਤੇ ਇਹਦੇ ਵਿੱਚ ਬਹੁਤ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਔਰ ਜਥੇਦਾਰ ਜੋਗਿੰਦਰ ਸਿੰਘ ਵਦਾਂਤੀ ਜਿਹੜੇ ਉਸ ਵੇਲੇ ਅਰਦਾਸੀਏ ਸੀ, ਬਾਅਦ ਵਿੱਚ ਜਿਹੜੇ ਆ sri Akal Takhat Sahib ਦੇ ਜਥੇਦਾਰ ਬਣਦੇ, ਉਹ ਵੀ ਬਾਹਰ ਆ ਜਾਂਦੇ ਆ। ਜਦੋਂ ਬਾਹਰ ਆਉਂਦੇ ਆ ਤਾਂ ਉਹਨਾਂ ਨੇ ਕੀ ਦੇਖਿਆ ਕਿ sri Akal Takhat Sahib ਦੀ ਇਮਾਰਤ ਜਿਹੜੀ ਅੱਗ ਦੇ ਨਾਲ ਉਹ ਸੜ ਰਹੀ ਸੀ, ਆਲੇ ਦੁਆਲੇ ਤੋਂ ਅੱਗ ਹੀ ਅੱਗ ਜਿਹੜੀ ਉਹ ਨਜ਼ਰ ਆ ਰਹੀ ਸੀ ਔਰ ਬੰਬ ਤੇ ਗੋਲੇ ਵੱਜਣ ਕਰਕੇ ਆਲਾ ਦੁਆਲਾ ਜਿਹੜਾ ਉਹ ਕਾਲਾ ਹੋ ਚੁੱਕਾ ਸੀ। ਪਰਕਰਮਾਂ ਦੇ ਵਿੱਚ ਸਿੱਖਾਂ ਦੀਆਂ ਲਾਸ਼ਾਂ ਪਈਆਂ ਹੋਈਆਂ ਸੀ, ਉਹਨਾਂ ਲਾਸ਼ਾਂ ਦੇ ਵਿੱਚੋਂ ਖੂਨ ਜਿਹੜਾ ਉਹ ਵਗਦਾ ਪਿਆ ਸੀ। ਸਾਰੀ ਦੀ ਸਾਰੀ ਅਕਾਲੀ ਲੀਡਰਸ਼ਿਪ, ਜਿਹਦੇ ਵਿੱਚ ਲੌਂਗੋਵਾਲ ਸਾਹਿਬ, ਟੌਹੜਾ ਸਾਹਿਬ, ਦਰਸ਼ਨ ਸਿੰਘ ਈਸਾਪੁਰ, ਬਲਵੰਤ ਸਿੰਘ ਰਾਮੂਵਾਲੀਆ, ਇਹ ਸਾਰੇ ਜਿਹੜੇ ਹੈ ਉਸ ਵੇਲੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸੀ। ਤਾਂ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਕਿਸੇ ਨੂੰ ਜੋਧਪੁਰ ਜੇਲ੍ਹ ਦੇ ਵਿੱਚ ਤੇ ਕਿਸੇ ਨੂੰ ਉਦੈਪੁਰ ਜੇਲ੍ਹ ਦੇ ਵਿੱਚ ਜਿਹੜਾ ਲਿਜਾ ਕੇ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਉਸ ਵੇਲੇ ਦੇ ਨਾਲ sri darbar sahib ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਸੀ, ਉਹਨਾਂ ਨੂੰ ਪਕੜ ਪਕੜ ਕੇ ਗੋਲੀਆਂ ਮਾਰ ਕੇ ਜਿਹੜਾ ਉਹ ਸ਼ਹੀਦ ਕੀਤਾ ਗਿਆ ਸੀ। ਪੈਂਤੀ ਤੋਂ ਛੱਤੀ ਨੌਜਵਾਨ ਸਨ ਜਿਨ੍ਹਾਂ ਨੂੰ ਇਉਂ ਇੱਕ ਲਾਈਨ ਦੇ ਵਿੱਚ ਖੜ੍ਹੇ ਕਰਕੇ ਗੋਲੀ ਮਾਰ ਕੇ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਸੀ। ਇਹ ਸਾਰਾ ਕੁਝ ਭਾਨ ਸਿੰਘ ਸਕੱਤਰ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਸੀ ਕਿ ਸਿੱਖਾਂ ਨੂੰ ਫੜ ਕੇ ਜਿਹੜਾ ਉਹ ਸ਼ਹੀਦ ਕੀਤਾ ਗਿਆ ਸੀ। ਜਿਹੜਾ ਸੰਗਰੂਰ ਤੋਂ ਇੱਕ ਜਥਾ ਆਇਆ ਸੀ, ਜਿਹਦੇ ਵਿੱਚ ਸੌ ਦੇ ਕਰੀਬ ਬੀਬੀਆਂ ਵੀ ਸੀ, ਉਹ ਸਾਰੇ ਜਥੇ ਨੂੰ ਜਿਹੜਾ ਫੌਜ ਜਿਹੜੀ ਉਹ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ। ਕਿਹਾ ਜਾਂਦਾ ਕਿ ਉਹਨਾਂ ਬੱਚੀਆਂ ਨੂੰ ਜਿਹੜਾ ਬੇਪਤ ਕਰ ਦਿੱਤਾ ਗਿਆ ਸੀ। ਆਈ ਬੱਚੇ ਜਿਨ੍ਹਾਂ ਦੀ ਉਮਰ ਚਾਰ ਤੋਂ ਬਾਰਾਂ ਸਾਲ ਦੇ ਕਰੀਬ ਸੀ, ਉਹਨਾਂ ਨੂੰ ਵੀ ਫੌਜ ਜਿਹੜੀ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ। ਪਿਆਸੇ ਰੱਖ ਰੱਖ ਕੇ ਸਿੱਖਾਂ ਨੂੰ ਜਿਹੜਾ ਮਾਰਿਆ ਗਿਆ ਸੀ ਔਰ sri Akal Takhat Sahib ਤੇ ਆਲੇ ਦੁਆਲੇ ਜਿਹੜੀ ਹੈ ਫੌਜ ਵੱਲੋਂ ਭਿਆਨਕ ਤਬਾਹੀ ਜਿਹੜੀ ਉਹ ਕੀਤੀ ਗਈ ਸੀ। ਇਸ ਤਰ੍ਹਾਂ ਦੇ ਨਾਲ sri Akal Takhat Sahib ਦੇ ਉੱਪਰ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਹਮਲਾ ਕਰਕੇ ਭਾਰਤੀ ਫੌਜ ਨੇ ਇੱਕ ਐਸਾ ਜ਼ਖਮ ਜਿਹੜਾ ਸਿੱਖਾਂ ਨੂੰ ਦਿੱਤਾ, ਜਿਹਦੀ ਭਰਪਾਈ ਜਿਹੜੀ ਉਹ ਅੱਜ ਤੱਕ ਵੀ ਨਹੀਂ ਹੋ ਸਕੀ ਤੇ ਨਾ ਕਦੇ ਹੋ ਹੀ ਸਕੇਗੀ। ਇਹ ਜੂਨ ਉੱਨੀ ਸੌ ਚੁਰਾਸੀ ਨੂੰ ਸਿੱਖ ਕਦੇ ਵੀ ਜਿਹੜਾ ਉਹ ਭੁੱਲ ਨਹੀਂ ਸਕਣਗੇ। ਫਿਰ ਇਸ ਤੋਂ ਬਾਅਦ ਸੱਤ ਤੇ ਅੱਠ ਜੂਨ ਨੂੰ ਕੀ ਹੁੰਦਾ ਹੈ, ਉਹ ਆਪਾਂ ਅਗਲੇਰੀ ਵੀਡੀਓ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।